ਕੇਂਦਰੀ ਮੰਤਰੀਆਂ ਤੇ ਕਿਸਾਨ ਆਗੂਆਂ ਦੇ ਵਿਚਕਾਰ ਮੀਟਿੰਗ ਜਿਹੜੀ ਰਾਤ ਹੋਈ, ਦੇਰ ਰਾਤ ਮੀਟਿੰਗ ਤੋਂ ਬਾਅਦ ਐਮਐਸਪੀ ਨੂੰ ਲੈ ਕੇ ਪੇਚ ਫਸਿਆ, ਲੇਕਿਨ ਉਸ ਤੋਂ ਬਾਅਦ ਕਈ ਗੱਲਾਂ ਉੱਤੇ ਜਿਹੜੀ ਸਹਿਮਤੀ ਵੀ ਬਣੀ। ਲੇਕਿਨ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀਗਾ ਕਿ ਇੱਕੀ ਤਰੀਕ ਨੂੰ ਦੁਬਾਰਾ ਤੋਂ ਜਿਹੜੀ ਦੁਬਾਰਾ ਵਿਚਾਰ ਹੋਵੇਗੀ, ਇਸ ਨੂੰ ਲੈ ਕੇ ਮੰਥਨ ਹੋਵੇਗਾ, ਲੇਕਿਨ ਅਗਰ ਉਸ ਤੇ ਦੁਬਾਰਾ ਸਹਿਮਤੀ ਨਹੀਂ ਬਣਦੀ, ਜਿਹੜੀ ਹੋਰ ਮੰਗਾਂ ਨੇ, ਤਾਂ ਦਿੱਲੀ ਕੂਚ ਕੀਤਾ ਜਾਵੇਗਾ। ਤਾਂ ਉਸ ਤੋਂ ਪਹਿਲਾਂ ਨਾਲ ਨਾਲ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ ਕਿ ਕਿਹੜੀ ਕਿਹੜੀ ਗੱਲਾਂ ਤੇ ਸਹਿਮਤੀ ਬਣੀ ਤੇ ਐਮਐਸਪੀ ਦੀ ਗੱਲ ਜੇ ਕੀਤੀ ਜਾਵੇ ਤਾਂ ਐਮਐਸਪੀ ਤੇ ਕਿਹੜੇ ਕਿਹੜੇ ਫਸਲਾਂ ਦੇ ਉੱਤੇ ਜਿਹੜੀ ਸਰਕਾਰ ਰੈਡੀ ਹੋਈ, ਜਿਹੜੀ ਵਫਦ ਸੀਗਾ ਉਸ ਨੂੰ ਲੈ ਕੇ ਕਿਹੜੀ ਕਿਹੜੇ ਗੱਲਾਂ ਵਿਚਾਰ ਜਿਹੜੇ ਹੋਏ, ਤਾਂ ਉਸ ਨੂੰ ਲੈ ਕੇ ਨਰਮਾ, ਕਪਾਹ, ਮੱਕੀ, ਅਰਹਰ ਅਤੇ ਮਸੂਰ ਤੇ ਗਰੰਟੀ ਦੇਣ ਨੂੰ ਸਰਕਾਰ ਜਿਹੜੀ ਰੈਡੀ ਹੋਈ ਹੈ, ਐਮਐਸਪੀ ਦੇਣ ਨੂੰ ਰੈਡੀ ਹੋਈ ਹੈ। ਔਰ ਤੇ ਇਸ ਦੇ ਨਾਲ ਨਾਲ ਜਿਹੜੇ ਕੇਂਦਰੀ ਮੰਤਰੀ ਸੀਗੇ ਤੇ ਕਿਸਾਨ ਆਗੂ ਸੀਗੇ, ਜਦੋਂ ਮੀਟਿੰਗ ਹੋਈ ਤਾਂ ਉਸ ਤੋਂ ਬਾਅਦ ਤਕਰੀਬਨ ਬਾਰਾਂ ਸਾਢੇ ਗਿਆਰਾਂ ਵਜੇ, ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਜਿਹੜੇ ਕਿਸਾਨ ਆਗੂ ਸੀਗੇ ਉਹ ਬਾਹਰ ਜਾਂਦੇ ਨੇ ਔਰ ਡਿਨਰ ਕਰਨ ਤੋਂ ਬਾਅਦ ਵਾਪਸ ਆਉਂਦੇ ਨੇ ਤੇ ਕਾਫੀ ਦੇਰ ਬਾਅਦ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਸਟਾਰਟ ਹੁੰਦੀ ਹੈ, ਲੇਕਿਨ ਉਸ ਤੋਂ ਬਾਅਦ ਵਿਚਾਰ ਹੁੰਦੀ ਹੈ। ਲੇਕਿਨ ਹੋਰ ਕਈ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਕਰਜ਼ਾ ਮਾਫੀ ਨੂੰ ਲੈ ਕੇ ਜਾਂ ਫਿਰ ਹੋਰ ਐਮਐਸਪੀ ਨੂੰ ਲੈ ਕੇ ਪੇਚ ਫਸਦਾ ਦਿਖਾਈ ਦਿੱਤਾ। ਲੇਕਿਨ ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਉਸ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀਗਾ ਕਿ ਨਰਮਾ, ਕਪਾਹ, ਮੱਕੀ ਅਤੇ ਅਰਹਰ ਤੇ ਮਸੂਰ ਤੇ ਜਿਹੜੀ ਗਾਰੰਟੀ ਦੇਣ ਦੇ ਵੀ ਸਰਕਾਰ ਦੇ ਨਾਲ ਵਿਚਾਰ ਹੋਈ ਤੇ ਐਗਰੀਮੈਂਟ ਕਰਨ ਨੂੰ ਤਿਆਰ ਜਿਹੜੀ ਸਰਕਾਰ ਹੋਈ ਹੈ। ਤੇ ਜਿਹੜੇ ਵਫਦ ਸੀਗਾ ਲਗਾਤਾਰ ਆਪਣੀਆਂ ਮੰਗਾਂ ਰੱਖ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੇ ਕੇਂਦਰੀ ਮੰਤਰੀ ਸੀਗੇ ਉਹਨਾਂ ਦੇ ਵੱਲੋਂ ਇਸ ਦੇ ਬਿਆਨ ਦਿੱਤੇ ਗਏ ਕਿ ਇਹਨਾਂ ਫਸਲਾਂ ਉੱਤੇ ਐਮਐਸਪੀ ਜਿਹੜੀ ਹੈ ਉਹ ਦੇਣ ਤੇ ਸਹਿਮਤੀ ਬਣੀ। ਲੇਕਿਨ ਉਸ ਤੋਂ ਬਾਅਦ ਜਿਹੜੇ ਬਾਕੀ ਮੁੱਦੇ ਸੀਗੇ ਜਿਨ੍ਹਾਂ ਤੇ ਵਿਚਾਰ ਹੋਈ, ਉਸ ਤੋਂ ਬਾਅਦ ਜਿਹੜੀ ਕਰਜ਼ਾ ਮਾਫੀ ਸੀਗੀ ਉਹਨਾਂ ਤੇ ਵੀ ਮੀਟਿੰਗ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ। ਲੇਕਿਨ ਦੂਸਰੇ ਪਾਸੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਲਗਾਤਾਰ ਮੀਟਿੰਗ ਤੇ ਮੀਟਿੰਗ ਹੋ ਰਹੀਆਂ ਨੇ ਤੇ ਜੋ ਮੀਟਿੰਗਾਂ ਹੁਣ ਤੱਕ ਹੋਈਆਂ ਸੀਗੀਆਂ ਬੇਸਿੱਟਾ ਰਹੀਆਂ ਸੀ, ਤੇ ਜਿਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਸੀਗੇ ਉਹਨਾਂ ਨੇ ਦੋ ਟੁਕ ਸੁਣਾ ਦਿੱਤੀ ਸੀਗੀ ਕਿ ਅਗਰ ਉਹਨਾਂ ਦੀ ਜਿਹੜੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ ਤਾਂ ਦਿੱਲੀ ਕੂਚ ਜ਼ਰੂਰ ਕੀਤਾ ਜਾਵੇਗਾ। ਲੇਕਿਨ ਇੱਕੀ ਤਰੀਕ ਤੱਕ ਦਾ ਦੁਬਾਰਾ ਟਾਈਮ ਦਿੱਤਾ ਗਿਆ ਹੈ ਔਰ ਲਗਾਤਾਰ ਇਹ ਮੀਟਿੰਗਸ ਜਿਹੜੀਆਂ ਨੇ ਉਹ ਹੁੰਦੀਆਂ ਜਾ ਰਹੀਆਂ ਨੇ। ਲੇਕਿਨ ਉੱਥੇ ਦੂਸਰੇ ਪਾਸੇ ਗੱਲ ਕੀਤੀ ਜਾਵੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਬਿਆਨ ਜਿਹੜੇ ਦਿੱਤੇ ਗਏ ਔਰ ਐਨਸੀਸੀਐਫ ਅਤੇ ਐਨਏ ਫੀਡ ਦੇ ਨਾਲ ਖਰੀਦ ਦੇ ਲਈ ਪੰਜ ਸਾਲ ਦੇ ਕਰਾਰ ਦੀ ਗਾਰੰਟੀ ਵੀ ਜਿਹੜੀ ਹੈ ਦਿੱਤੀ ਗਈ ਹੈ। ਔਰ ਜਿਹੜੇ ਐਮਐਸਪੀ ਦੇ ਉੱਤੇ ਜੋ ਪੇਚ ਫਸਿਆ ਹੋਇਆ ਸੀ, ਰੇੜਕਾ ਜੋ ਸੀਗਾ ਉਹ ਬਰਕਰਾਰ ਹੈ ਹਲੇ ਵੀ। ਹਾਲਾਂਕਿ ਪੂਰੀ ਫਸਲਾਂ ਦੇ ਉੱਤੇ ਐਮਐਸਪੀ ਦੀ ਜਿਹੜੇ ਕਿਸਾਨ ਹੈ ਮੰਗ ਕਰਦੇ ਪਏ ਨੇ, ਲੇਕਿਨ ਫਿਰ ਵੀ ਜਿਹੜੀਆਂ ਹੁਣ ਤੱਕ ਦੀਆਂ ਫਸਲਾਂ ਦੇ ਬਾਰੇ ਜਾਣਕਾਰੀ ਜਿਹੜੀ ਸਾਂਝੀ ਹੋਈ ਹੈ ਉਸ ਦੇ ਵਿੱਚ ਨਰਮਾ, ਕਪਾਹ, ਮੱਕੀ, ਅਰਹਰ ਤੇ ਮਸੂਰ ਤੇ ਗਾਰੰਟੀ ਦੀ ਜਿਹੜੀ ਸਰਕਾਰ ਨੇ ਗੱਲ ਜਿਹੜੇ ਕੇਂਦਰੀ ਮੰਤਰੀ ਸੀਗੇ ਉਹਨਾਂ ਨੇ ਮੰਨੀ, ਲੇਕਿਨ ਉਸ ਤੋਂ ਬਾਅਦ ਜਿਹੜੇ ਬਾਕੀਆਂ ਮੰਗਾਂ ਨੇ ਉਹਨਾਂ ਦੇ ਬਾਰੇ ਵੀ ਚੌਥੇ ਗੇੜ ਦੀ ਮੀਟਿੰਗ ਦੇ ਵਿੱਚ ਜਿਹੜੀ ਵਿਚਾਰ ਜ਼ਰੂਰ ਹੋਈ, ਲੇਕਿਨ ਸਹਿਮਤੀ ਨਹੀਂ ਬਣ ਸਕੀ। ਤਾਂ ਉਸ ਤੋਂ ਬਾਅਦ ਕੇਂਦਰ ਅਤੇ ਅ, ਕਿਸਾਨਾਂ ਦੇ ਵਿਚਕਾਰ ਹੱਲੇ ਵੀ ਇਹ ਰੇੜਕਾ ਚੱਲ ਰਿਹਾ ਹੈ ਔਰ ਅੱਧੀ ਰਾਤ ਤੱਕ ਇਹ ਮੀਟਿੰਗ ਚੱਲਣ ਤੋਂ ਬਾਅਦ ਵੀ ਕੋਈ ਹੀਲਾ ਜਿਹੜਾ ਨਹੀਂ ਨਿਕਲ ਸਕਿਆ। ਲੇਕਿਨ ਦੂਸਰੇ ਪਾਸੇ ਜੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਸੀਗਾ, ਰਾਤ ਬਿਆਨ ਹੋਇਆ ਦੇਰ ਰਾਤ ਉਹਨਾਂ ਦਾ ਵੀ ਕਿ ਕਿਸਾਨਾਂ ਦੇ ਮਸਲੇ ਤੇ ਕੇਂਦਰ ਸਰਕਾਰ ਦੇ ਨਾਲ ਗੱਲ ਕਰਨ ਦੇ ਲਈ ਅ, ਉਹ ਦਿੱਲੀ ਆਏ ਅਤੇ ਪੀਐਮ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਾਂਗਾ ਤੇ ਮੈਂ ਚਾਹੁੰਦਾ ਹਾਂ ਕਿ ਕਿਸਾਨਾਂ ਦਾ ਹੱਲ ਜਿਹੜਾ ਮਸਲਾ ਆ ਉਹ ਜਲਦੀ ਹੱਲ ਹੋਵੇ, ਇਸ ਅੰਦੋਲਨ ਨੂੰ ਖਤਮ ਕਰਕੇ ਆਪਣੇ ਘਰ ਜਾਣ ਤੇ ਆਪਣੀਆਂ ਫਸਲਾਂ ਸੰਭਾਲਣ। ਤਾਂ ਇਹ ਅ, ਕੈਪਟਨ ਅਮਰਿੰਦਰ ਸਿੰਘ ਦਾ ਵੀ ਬਿਆਨ ਆਇਆ ਸੀ ਤੇ ਉਸ ਤੋਂ ਬਾਅਦ ਜਿਹੜੇ ਅ, ਵੱਖ-ਵੱਖ ਆਗੂ ਨੇ ਉਹ ਲਗਾਤਾਰ ਇਸ ਦੇ ਉੱਤੇ ਵਿਚਾਰ ਜਿਹੜਾ ਕਰਦੇ ਨਜ਼ਰ ਆਏ। ਤਾਂ ਹੁਣ ਵਾਪਸੀ ਅ, ਜਿਹੜੀ ਕਿਸਾਨਾਂ ਦੀ ਬਾਰਡਰ ਤੇ ਹੋਈ, ਸ਼ੰਭੂ ਬਾਰਡਰ ਤੇ, ਹੁਣ ਉਹਨਾਂ ਦਾ ਕਹਿਣਾ ਕਿ ਦੁਬਾਰਾ ਇਸ ਤੇ ਜਿਹੜੀ ਵਿਚਾਰ ਕੀਤੀ ਜਾਵੇਗੀ, ਮੀਟਿੰਗ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਜੋ ਵੀ ਅ, ਸਿੱਟੇ ਨਿਕਲ ਕੇ ਸਾਹਮਣੇ ਆਉਣਗੇ ਤਾਂ ਉਹ ਮੂਹਰੇ ਰੱਖੇ ਜਾਣਗੇ। ਤਾਂ ਇਹ ਸਵੇਰ ਦਾ ਟਾਈਮ ਹੈ ਔਰ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਨੇ ਹਾਲੇ ਵੀ ਡਟੇ ਹੋਏ ਨੇ ਤੇ ਹੁਣ ਦੁਬਾਰਾ ਤੋਂ ਮੀਟਿੰਗ ਜਿਹੜੀ ਕਿਸਾਨਾਂ ਦੇ ਵਿਚਕਾਰ ਹੋਵੇਗੀ ਤੇ ਉਸ ਤੋਂ ਬਾਅਦ ਅ, ਦੇਖਣਾ ਬਣੇਗਾ।